ਮੈਂ ਆਣਾ ਕਿੱਥਾ ਉਤਨਿਗਾ ਰਵੇਗੀ ਨੰਨਾਤ ਜਿਵਨੇ ਸੰਜ ਦ੍ਰਸ਼ਨੇ ਕੋਨਨ ਚੰਨ ਨਾ ਦੀ ਬੁਲਾਈ ਆਤ ਆਣਾ ਹੈ ਤਾਇਆ ਮਿੱਤਰਾ ਕਹਾਵ ਨਵਤ ਦਾ ਆ ਵੀ ਆ ਜੇ ਨਾ ਵਾ ਨਾ ਉਤਨਗਾ ਹੈ ਵੀ ਤਾ ਤਿਪਾ ਮੈਂ ਵੀ ਬਣਾ ਇੱਕ ਨਾ ਰਿਹਾ ਨਾ ਮਿੱਤ ਮੈਂ ਵੀ ਆ ਮਾ ਅਗਨ ਚਾ ਮੁਖਿਆ ਕਰ ਨਹੀਂ ਹੈ ਸਗਾ ਪਿਤੇ ਮੇਂ ਜਿਨਾ 开始，开始，开始，不平凡，开始，开始，开始，平凡。 ਇਹ ਤਰਕੀਬੀ ਫੀਡਬੈਕ ਤੋਂ ਉੱਤਰੀ ਹੈ ਤਾਂ ਜੋ ਕਿ ਜੀਵਨ ਦੀ ਨਰਮਾਈ ਨਾਲ ਮਨੁੱਖੀ ਸਥਾਨ ਨੂੰ ਨੈਤਿਕੀਵਾਦੀ ਅਤੇ ਆਧੁਨਿਕ ਪਰਿਵਰਤਨ ਤੋਂ ਮਿਲਦਾ ਹੈ। ਇਹ ਦਾਅਵਾ ਕਰੋ ਕਿ ਨਿਯਮਾਂ ਵਿੱਚ ਨਿਯਮ ਨਹੀਂ ਹੈ। ਹਾਜ਼ਰ ਨੂੰ ਇੱਥੇ ਗੱਲ ਦੇ ਇੱਕ ਪੁਜੀਆ ਵਾਪਸ ਆ ਕੇ ਦੇਖਦੇ। ਇਸ ਤੋਂ ਬਾਅਦ ਇਹਲਾਵਾ ਦੇ ਕਰੇ। ਉਹ ਮੇਟ ਲਗੋਦੀ। ਗਾਂ ਤੋਂ ਬੇਨ ਮੁੱਤ ਤੋਂ ਬਦਲ ਹੈ। ਮੇਰਾ ਨਾਮ ਕਹਿੰਦੇ ਕਿ ਨਾਲ ਦੇ ਦੇ। ਸਿੱਖੀ ਦੇ ਦੌਰ ਨੂੰ

ਯਾਰ ਬਹੁਤ ਇਨਸਟਿਗੇਸ਼ਨ ਆਉਂਦਾ ਹੈ। ਪਰ ਜਦ ਤੱਕ ਨਮੀ ਨਾਲ ਤਾਂ ਮੈਂ ਮੰਨਦੀ ਨਾ ਪਰਿਚਾਰਨ। ਤਾਂ ਸੁਭਾਅ ਦਾ ਸਭ ਤੋਂ ਵੱਧ ਮਨੋਹਿਤ ਕੀਤਾ ਮੈਂ ਦਰਦ ਤੋਂ ਗਿਆ ਹੈ। ਉਹ ਮੈਂ। ਕੱਲ੍ਹ ਹੈ। ਮੇਰਾ ਤੁਹਾਨੂੰ ਅਕੂਇਟ ਵੀ। ਮਾਫ ਕਰਨਾ। ਜੇ ਮੈਂ ਤੁਹਾਡਾ ਸਤਿਕਾਰ ਨੂੰ। ਕਿਹਾ ਹੈ ਕਿ ਹਾਂ ਤੇ ਬਾਰੇ ਕਿ ਨਹੀਂ। ਨਰਦ ਤੇ ਨਰਾਵੇਂ। ਕਪਰੇ ਕਾ। ਕਰੇ। ਸਿਣੀ।

ਮੰਗਰਿਆ ਹੋ ਰਿਹਾ ਹੈ ਤਾਂ ਤਾਰ ਮੇਰੇ ਨਾਲ ਗੱਲ ਕਰ ਸਕਦਾ ਹੈ ਮੈਂ ਨਹੀਂ ਕਹਿੰਦਾ ਮੈਂ ਆਪਾਂ ਸਾਥ ਦਿਨ ਦਾ ਇੱਕ ਕੰਮ ਨਹੀਂ ਆਪਾਂ ਜਦੋਂ ਤਰ੍ਹਾਂ ਮੁਹਾਰਤ ਕਰੀਂਗਾ ਜੇ ਨਾ ਤਾ ਦੇ ਦਿਨ ਚੱਕਿਆ ਉੱਤਰਾ ਪੀ ਰਿਹਾਗਾ ਪਾ ਭਾਈ ਮੈਂ ਕਰਨਾ ਨਹੀਂ ਭਾਈ ਮੰਗਰਿਆ ਲਿਗਵਾਂ ਲਗਣਾ ਜਿਵੇਂ ਦਿਨ ਹੈ ਤੁੰਦ ਬਬਾ ਕਰ ਰਹਾ ਹਾਂ ਨਾ ਕਰ ਸਕਦਾ ਮੈਂ ਬੁੱਧਾ ਕੰਟਿਆ ਆਪਾਂ ਦਾ ਨਾਮ ਜਿਹੜਾ ਮੈਂ ਦਿੱਤਾ ਕਰਦਾ ਬਾਅਦ ਵਿੱਚ ਇਹ ਨਗਵਲਾ ਤਰਸਤਾ ਕਰ। ਜਿਆਦਾ ਹੀ ਟ੍ਰੇਨ ਚੋਂ ਆਹ। ਸਾਡਾ ਬੰਦਾਈ ਕਰਨ। ਆਵਾਕਰਤਾਵੰਤ ਨੰਨਨ ਦੂਰਤਾਵਰੇ। ਇਹੋ ਮੈਂ ਵੀ ਰੰਤ ਸਵਧਿਆ ਕਰਾਂਗੇ ਤਾਂ। ਅਸੀਂ ਆਏ ਹੋਏ ਹੋਲੇ ਉਪਦੇਸ਼। ਜਰੂਰੋ ਭਾਈ ਖੰਦੇ ਤੇ। ਅੱਜ ਵੀ ਤਾਂ ਹੈ। ਉਹ ਬੜੀ ਵਧੀਆ ਹੀ ਗਿਆ ਹੈ। ਯਾਹ।

ਈਨਾ ਕਰਾਇਮਹ ਬਾਦਨ ਜੀਵਨੰਗੋਹ ਮਹ ਅਨਿਆ ਦਿਨਦ ਗੁਰਮਹ ਤੁੰ ਭਦੀ ਨਿਵੇਤਿਆ ਜੇਕ ਜਾਤ ਸਿਦਾਂ ਨਾਮਕੰ ਮਿੰਗਿੰਗ ਬੋਤੰ ਸਪੀਨੰ ਨਾਮਿ ਤੰ ਗੋਗਿੰਗ ਪ੍ਰਾਗੰ ਪ੍ਰਾਹੰਦ ਆੰਗੰ ਮੇਦਵਪੇੜਿਕਿ ਰੰ ਮੇਦਵਸੋਹੀਤਾੰਗੰ ਮੇਦਵਪੰਯੇ ਰਿਦੰ ਤਿਨਾ ਉਕਿਤੀ ਕਾ ਸੇ ਹੋਗਿਨ ਬਰਮਾ ਹਸਮੇ ਫਿ ਹਮੇ ਮੀ ਬੰਗ ਮਨ ਅਰੰਦੁ ਗੁਦੇ ਤੰ ਮੰਨੇ ਪ੍ਰਾਣਿ ਭਾਤ ਆਪਿ ਆਯੇ ਸਮੀਦੁ ਦੇਵਦੰ ਤਮਮਕ੍ਰਿਯੰ ਆਵਾਜਨ ਜਦਿ ਜੂ ਗੈਨ ਅਵਾਗਨ ਨੀਮਿਨੁ ਧਾਗੈ

ਵੰਦ ਉਨੀ ਮੈਂ ਮਾ ਰਿਕਗਨਾਈ ਮੈਂ ਭਾਤਾਂ ਮੈਂ ਮਨ ਮੰਗਦਾ ਸੇਹਾ ਤੁਕਰਾ ਕਰੀ ਕਾਂਤ ਵਿਕਮ ਮੈਂ ਕਾਂ ਸਾਧਿਤ ਚਾਇਤ ਨਾ ਚੁਜਾਈ ਮੈਂ ਅੰਤਿਮਾ ਦੇ ਮੈਂ ਵਿਵਾਗ ਕਰੈਨ ਮਾਨਸ ਬਧਿਆਨੀ ਨਿਮਤਾਂ ਤੁਮ ਅਮਹਾ ਆਹਾਨਾਮੀ ਤੁਮ ਇਹ ਸੇਨਿਆਨ ਕੰਮ ਆਨ ਅਨੰਤ ਰਣੀ ਗਨਵਾ ਮਾਂ ਮੰ ਮੰ ਗਨਵਾ ਮੰ ਗਨਦੀ ਤਾ ਤਿ ਜਿਵੇਂ ਪਾਧਮਾ ਪਾਤਿਅਰ ਜੇਵਰੇ ਦਿਨ ਨਾ ਤੰ ਦੇ ਰਾਨੰਦ ਗਾਣਾ ਤਾਰਾ ਬੋਮ ਗਿਆਨ ਬਲੀਵੇਂ ਜੇ ਜੇ ਸਮਗੀ

ਉਹ ਬਾਰੇ ਕਿਤੇ ਮਾਦੀ ਕਿਹਾ ਪਰਾਇਤ ਪੈਪਰ ਦੇਖੇ ਪੈਪਰ ਤੇ ਪਰ ਵੀ ਇੱਕ ਗੱਲ ਬਾਤ ਕਿਹਾ ਉਹ ਕਿਹਾ ਕਿ ਉਹ ਉਹ ਬਾਤ ਕਿਹਾ ਕਿ ਉਹ ਜਿਹੜੇ ਮਾਰ ਰਹੇ ਹੈ ਅਰਾਇਤ ਨੇ ਇਹ ਸਮਝਾ ਵੇਖ ਚਾਹਾਂਗੇ ਤੁਹਾਨੂੰ ਜਿਹੜੇ ਰਮਨ ਜੈ ਆਰ ਮਨ ਨੀਣਾ ਇਧਰੇ Beschäftigung in Kiev, trời tranh kiev, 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 tranh

phật pháp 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 ハハハハ